ਔਰਤ ਦਾ ਸਨਮਾਨ ਖਾਲਸੇ ਦਾ ਨਿਆਰਾਪਨ ਹੈ। ਗੁਰੂ ਸਾਹਿਬ ਨੇ ਔਰਤ ਨੂੰ ਉਸ ਅਧੋਗਤੀ ਵਿੱਚੋਂ ਜਾਂ ਉਸ ਖੱਡ ਵਿੱਚੋਂ ਕੱਢਿਆ ਜਿਹਨੂੰ ਵੇਖ ਕੇ ਰੋਂਗਟੇ ਖੜ੍ਹੇ ਹੋ ਜਾਂਦੇ ਹੈ। ਭਾਰਤ ਦੇ ਮੱਧਕਾਲ ਜਿਹੜਾ ਇਤਿਹਾਸ ਵਿੱਚ ਆਇਆ ਕਰਦਾ ਹੈ, ਭਾਰਤ ਦੇ ਮੱਧਕਾਲ ਦੇ ਵਿੱਚ ਤਾਂ ਔਰਤ ਦੀ ਇੰਨੀ ਦੁਰਗਤੀ ਸੀ ਕਿ ਉਹਨੂੰ ਜਿੰਨਾ ਨਿੰਦਿਆ ਜਾਂਦਾ ਸੀ, ਓਨਾ ਥੋੜ੍ਹਾ ਸੀ। ਅਧਮ, ਅਧਮ, ਅਧਮ ਅਤਿ ਨਾਰੀ, ਭਾਵ ਨਿੰਦਨੀय, ਹੋਰ ਨਿੰਦਨੀय ਇਹ ਔਰਤ ਜਾਤੀ ਹੈ। ਢੋਲ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਪਾਂਚੋ ਤਾੜਨ ਕੇ ਅਧਿਕਾਰੀ। ਸਾਡੇ ਮਹਾਂਪੁਰਸ਼ਾਂ ਦੇ ਕਈਆਂ ਦੇ ਬੋਲ ਹੈ। ਢੋਲ ਜਿਹਨੂੰ ਖੜਕਾਈਦਾ, ਗਵਾਰ, ਗਵਾਰ ਮੂਰਖ ਆਦਮੀ, ਸ਼ੂਦਰ, ਸ਼ੂਦਰ ਦੇ ਹਾਲ ਤਾਂ ਆਪਾਂ ਸਾਰੇ ਜਾਣਦੇ ਹਾਂ ਅੱਜ ਤੱਕ ਵੀ ਕੀ ਹੈ, ਪਸ਼ੂ ਅਵਾਰਾ ਫਿਰਦੇ ਜਦੋਂ, ਨਾਰੀ, ਯਹ ਪਾਂਚੋ ਤਾੜਨ ਕੇ ਅਧਿਕਾਰੀ। ਔਰ ਸਾਡਾ ਜਿਹੜਾ ਪ੍ਰਚਲਿਤ ਜੋਗ ਮਤ ਸੀ, ਉਹਨਾਂ ਦੇ ਵਿੱਚ ਕੀ ਪ੍ਰਚਲਿਤ ਸੀ? ਕਹਿਣ ਲੱਗੇ, ਦਾਮ ਕਾਢ ਬਾਗਿਨ ਲੈ ਆਇਆ, ਆਪ ਪੈਸੇ ਖਰਚ ਕੇ ਤੇ ਘਰੇ ਬਘਿਆੜਨ ਲੈ ਆਇਆ। ਦਾਮ ਕਾਢ ਬਾਗਿਨ ਲੈ ਆਇਆ, ਮਾਊ ਕਹੇ ਪੂਤ ਵਿਆਹਿਆ, ਮਾਊ ਕਹੇ ਮੇਰਾ ਪੂਤ ਵਿਆਹਿਆ, ਗੀਲੀ ਲੱਕੜੀ ਕੋ ਘੁਣ ਲਾਇਆ, ਕਿ ਗਿੱਲੀ ਲੱਕੜੀ ਨੂੰ ਘੁਣ ਲਾਤਾ ਤੁਸੀਂ। ਤੀਨ ਡਾਲ ਮੂਲ ਸਣ ਖਾਇਆ। ਕਹਿਣ ਲੱਗੇ ਜਿੰਨੇ ਤਿੰਨ ਪੀੜ੍ਹੀਆਂ ਨੇ ਕੋਈ ਧਰਮ ਮਾੜਾ ਮੋਟਾ ਕੀਤਾ ਹੋਊਗਾ, ਉਹਦਾ ਲਾਭ ਮਿਲਿਆ ਹੋਊਗਾ, ਲਾਭ ਕੀ, ਮੂਲ ਸਮੇਤ, ਤੀਨ ਡਾਲ ਮੂਲ ਸਣ ਖਾਇਆ, ਸਾਰਾ ਕੁਛ ਹੀ ਬਰਬਾਦ ਕਰਤਾ। ਭਾਵ ਇੰਨਾ ਖਰਚ ਕਰਕੇ ਆਪਣੇ ਘਰ ਬਾਗਨ ਲਿਆਂਦੀ ਔਰ ਜਿਹੜਾ ਲਾਭ ਦਾ ਅਧਿਆਤਮ ਸੀ, ਉਹਦਾ ਮੂਲ ਵੀ ਗਿਆ। ਔਰ ਸਾਡੇ ਭਗਤਾਂ ਦੇ ਕੀ ਹਾਲ ਸੀ ਕਿ ਕਾਗਦ ਸੰਧੀ ਪੂਤਰੀ ਤਉ ਨਾ ਤ੍ਰਿਆ ਨਿਹਾਵੇ। ਕਿ ਜੇ ਔਰਤ ਕਾਗਜ਼ ਦੀ ਵੀ ਬਣੀ ਹੋਵੇ ਜਾਂ ਕਾਗਜ਼ ਤੇ ਫੋਟੋ ਵੀ ਬਣੀ ਹੋਵੇ, ਤਾਂ ਵੀ ਉਹਦੇ ਵੱਲ ਵੇਖਣਾ ਨਹੀਂ ਹੈ। ਔਰ ਸਾਡੇ ਕਾਨੂੰਨ ਜਿਹੜੇ ਸੀ, ਉਹ ਔਰਤ ਵਾਸਤੇ ਸੀ ਕਿ ਪਤੀ, ਪਿਤਾ ਤੇ ਪੁੱਤਰ ਦੇ ਅਧੀਨ ਹੀ ਰਹਿੰਦਾ। ਗੁਰੂ ਨਾਨਕ ਸਾਹਿਬ ਤੇ ਦੁਨੀਆ ਨੂੰ ਤਾਰਨ ਲਈ ਨਿਕਲੇ, ਅਸਲੀ ਸਿੱਖਿਆ ਦੇਣ ਲਈ ਨਿਕਲੇ, ਪਰ ਜਦੋਂ ਵਾਪਸ ਕਰਤਾਰਪੁਰ ਆ ਗਏ ਔਰ ਖੇਤੀ ਸ਼ੁਰੂ ਕੀਤੀ, ਤਾਂ ਜੋਗੀ ਭੰਗਰਨਾਥ ਨੇ ਗੁਰੂ ਸਾਹਿਬ ਨੂੰ ਤਾਅਨਾ ਮਾਰਿਆ, ਕਹਿਣ ਲੱਗੇ, ਕਿਉਂ ਸਾਰੀ ਕੀਤੀ ਹੋਈ ਤਪੱਸਿਆ ਰੋੜ੍ਹਤੀ ਔਰ ਕਿਉਂ ਵਾਪਸ ਘਰ ਆ ਕਰਕੇ ਗ੍ਰਸਤੀਆਂ ਵਾਲਾ ਜੀਵਨ ਬਿਤਾਉਣ ਲੱਗ ਪਿਆ? ਤੂੰ ਤਾਂ ਸਾਰਾ ਕੀਤਾ ਹੋਇਆ ਬਰਬਾਦ ਕਰਤਾ। ਪੁੱਛੇ ਜੋਗੀ ਭੰਗਰਨਾਥ, ਤੋਹਿ ਦੁੱਧ ਵਿੱਚ ਕਿਉਂ ਕਾਂਜੀ ਪਾਈ? ਭਾਵ ਤੇਰਾ ਘਰ ਵਾਪਸ ਆਣਾ, ਗ੍ਰਸਤੀ ਜੀਵਨ ਚ ਆਣਾ, ਇਹ ਤਾਂ ਦੁੱਧ ਦੇ ਵਿੱਚ ਖੱਟਾ ਪਾਉਣ ਦੇ ਬਰਾਬਰ ਹੈ। ਪੁੱਛੇ ਜੋਗੀ ਭੰਗਰਨਾਥ, ਤੋਹਿ ਦੁੱਧ ਵਿੱਚ ਕਿਉਂ ਕਾਂਜੀ ਪਾਈ? ਫਿੱਟਿਆ ਚਾਟਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨਾ ਆਈ। ਹੁਣ ਤੇਰੇ ਹੱਥ ਕੁਛ ਨਹੀਂ ਆਣਾ। ਭੇਖ ਉਤਾਰ ਉਦਾਸ ਦਾ, ਭੇਖ ਉਤਾਰ ਉਦਾਸ ਦਾ, ਵਤ ਕਿਉਂ ਸੰਸਾਰੀ ਰੀਤ ਲਾਈ? ਫਿਰ ਕਿਉਂ ਸੰਸਾਰ ਚ ਆ ਗਿਆ? ਨਾਨਕ ਆਖੇ ਭੰਗਰਨਾਥ, ਗੁਰੂ ਸਾਹਿਬ ਵੀ ਥੋੜ੍ਹਾ ਜਿਹਾ ਜੋਸ਼ ਨਾਲ ਜਵਾਬ ਦੇਣ ਲੱਗੇ ਉਹਨੂੰ ਉਹਦੀ ਭਾਸ਼ਾ 'ਚ। ਨਾਨਕ ਆਖੇ ਭੰਗਰਨਾਥ, ਤੇਰੀ ਮਾਂ ਕੁਚੱਜੀ ਆਈ। ਕਿ ਤੇਰਾ ਕਸੂਰ ਨਹੀਂ ਹੈ, ਤੇਰੀ ਮਾਂ ਹੀ ਕੁਚੱਜੀ ਹੈ। ਭਾਂਡਾ ਧੋਏ ਨਾ ਜਾਤਿਓਨ, ਭਾਏ ਕੁਚੱਜੇ ਫੁੱਲ ਸੜਾਈ। ਉਹਨੇ ਭਾਂਡੇ ਨੂੰ ਸਾਫ਼ ਕਰਕੇ ਤੈਨੂੰ ਨਹੀਂ ਜੰਮਿਆ। ਹੋਏ ਅਤੀਤ ਗ੍ਰਸਤ ਤਜ, ਫਿਰ ਉਹਨੂੰ ਕੇ ਘਰ ਮੰਗਣ ਜਾਈ। ਕਹੇ ਭੰਗਰਨਾਥ, ਤੂੰ ਤਾਂ ਪੈਦਾ ਹੁੰਦੇ ਹੀ ਔਰਤ ਦੇ ਨਾਲ ਤੇਰਾ ਸੰਪਰਕ ਹੋ ਗਿਆ। ਭਾਵ ਤੇਰੀ ਮਾਂ ਇੱਕ ਔਰਤ ਹੈ ਜਿਹਨੇ ਤੈਨੂੰ ਪੈਦਾ ਕੀਤਾ, ਹੁਣ ਤੂੰ ਸਾਫ਼ ਕਿੱਥੋਂ ਰਹਿ ਗਿਆ? ਉਹਨੇ ਐਸਾ ਕੋਈ ਭਾਂਡਾ ਉਹਦੇ ਕੋਲ ਧੋਣ ਨੂੰ ਥਾਂ ਹੀ ਨਹੀਂ ਸੀ ਕਿ ਉਹ ਤੈਨੂੰ ਅਲੱਗ ਪੈਦਾ ਕਰਦੀ। ਔਰਤ ਦਾ ਤੈਨੂੰ ਸੰਪਰਕ ਹੀ ਨਾ ਮਿਲਦਾ। ਔਰ ਫਿਰ ਤੂੰ ਹੁਣ ਖਾਨਾ ਕਿੱਥੋਂ ਹੈ? ਖਾਨਾ ਤਾਂ ਮੰਗ ਕੇ ਹੀ ਹੈ ਨਾ। ਕਿਹਨਾਂ ਘਰੋਂ ਮੰਗਦਾ? ਗ੍ਰਸਤੀਆਂ ਘਰੋਂ, ਭਾਵ ਔਰਤਾਂ ਕੋਲੋਂ ਮੰਗ ਕੇ ਖਾਂਦਾ। ਹੋਏ ਅਤੀਤ ਗ੍ਰਸਤ ਤਜ, ਫਿਰ ਉਹਨੂੰ ਕੇ ਘਰ ਮੰਗਣ ਜਾਈ? ਰੋਜ਼ ਤਾਂ ਤੂੰ ਗ੍ਰਸਤੀਆਂ ਵਿੱਚ ਤੁਰਿਆ ਫਿਰਦਾ, ਮੈਂ ਤਾਂ ਤਿਆਗਿਆ ਹੀ ਨਹੀਂ ਸੀਗਾ। ਮੈਂ ਤਾਂ ਸੰਸਾਰ ਨੂੰ ਸਿੱਖਿਆ ਦੇਣ ਲਈ ਇੱਕ ਪ੍ਰਚਾਰ ਕਰਨ ਨਿਕਲਿਆ ਸੀਗਾ। ਮੈਂ ਕੋਈ ਘਰ ਨਹੀਂ ਤਿਆਗਿਆ ਸੀ, ਮੈਂ ਪਰਿਵਾਰ ਨਹੀਂ ਤਿਆਗਿਆ ਸੀ, ਮੈਂ ਤਾਂ ਗ੍ਰਸਤੀ ਜੀਵ ਹਾਂ। ਗੁਰੂ ਸਾਹਿਬ ਨੇ ਸਮਾਜ ਨੂੰ ਸਿੱਖਿਆ ਦੇਣੀ ਕੀਤੀ ਕਿ ਔਰਤ ਦੇ ਬਿਨਾਂ ਸੰਸਾਰ ਨਹੀਂ ਚੱਲ ਸਕਦਾ, ਔਰਤ ਦੇ ਬਿਨਾਂ ਵਿਅਕਤੀ ਪੈਦਾ ਹੀ ਨਹੀਂ ਹੋ ਸਕਦਾ। ਔਰ ਜਿਹਨੇ ਰਾਜੇ ਮਹਾਰਾਜੇ ਪੈਦਾ ਕੀਤੇ ਹੈ, ਉਹਨੂੰ ਤੁਸੀਂ ਮਾੜਾ ਕਹਿ ਰਹੇ ਹੋ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹੁ। ਭੰਡੋ ਹੋਵੈ ਦੋਸਤੀ, ਭੰਡੈ ਚੱਲੈ ਰਾਹੁ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹ। ਕਿ ਸੰਸਾਰ ਚੱਲਦਾ ਹੀ ਇਸੇ ਕਰਕੇ ਹੈ, ਇਸ ਤੋਂ ਬਿਨਾਂ ਸੰਸਾਰ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ। ਔਰ ਜੇ ਔਰਤ ਮਰ ਜਾਂਦੀ ਹੈ ਤੇ ਫਿਰ ਦੂਜੀ ਔਰਤ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਉਸ ਔਰਤ ਨੂੰ ਮੰਦਾ ਕਿਹਾ ਜਾਵੇ ਜਿਹਨੇ ਰਾਜੇ ਪੈਦਾ ਕੀਤੇ ਹੈ, ਜਿਨ੍ਹਾਂ ਕਰਕੇ ਸਾਰਾ ਸੰਸਾਰ ਆਪਾਂ ਵੇਖ ਰਹੇ ਹਾਂ।
ਗੁਰੂ ਸਾਹਿਬ ਨੇ ਸਮਾਜ ਨੂੰ ਸਿਖਾਣਾ ਕੀਤਾ ਕਿ ਔਰਤ ਨੂੰ ਮਾੜਾ ਕਹਿਣਾ ਛੱਡੋ, ਤੇ ਔਰਤ ਦੇ ਵਿੱਚ ਵੀ ਗੁਰੂ ਸਾਹਿਬ ਨੇ ਚੰਗੇ ਗੁਣ ਪ੍ਰਸਾਰਿਤ ਕੀਤੇ ਹੈ। ਔਰ ਗੁਰੂ ਸਾਹਿਬ ਨੇ ਜਿਹੜੀ ਜਿੰਨੀ ਗੁਰਬਾਣੀ ਉਚਾਰੀ ਹੈ, ਉਹਦੇ ਵਿੱਚ ਪ੍ਰਭੂ ਨੂੰ ਪਤੀ ਤੇ ਪ੍ਰਾਣੀ ਨੂੰ, ਜਿਹਨੂੰ ਸਿੱਖਿਆ ਦੇ ਰਿਹਾ, ਉਹਨੂੰ ਇਸਤਰੀ ਰੂਪ ਦੇ ਵਿੱਚ ਰੱਖਿਆ ਹੈ। ਭਾਵ ਇਸਤਰੀ ਲਿੰਗ ਤੋਂ ਕਿਸੇ ਪ੍ਰਕਾਰ ਦਾ ਪਰਹੇਜ਼ ਗੁਰੂ ਸਾਹਿਬ ਨੇ ਕੀਤਾ ਹੀ ਨਹੀਂ। ਔਰ ਪ੍ਰਾਣੀ ਨੂੰ ਇਸਤਰੀ ਕਹਿ ਕੇ ਸੰਬੋਧਿਤ ਕੀਤਾ, ਪ੍ਰਭੂ ਨੂੰ ਪਤੀ ਕਹਿ ਕੇ ਸੰਬੋਧਿਤ ਕੀਤਾ। ਔਰ ਇਸਤਰੀ ਦਾ ਕਰੈਕਟਰ, ਜਾਂ ਇੱਕ ਵਾਰੀ ਐ ਕਹੀਏ ਪ੍ਰਾਣੀ ਦਾ ਕਰੈਕਟਰ ਗੁਰੂ ਸਾਹਿਬ ਉੱਚਾ ਕਰਨ ਲਈ ਪ੍ਰਾਣੀ ਨੂੰ ਵੀ ਔਰਤ ਕਹਿ ਰਹੇ ਹੈ। ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ। ਸਹਿਜ ਸੰਤੋਖ ਸ਼ਿੰਗਾਰਿਆ, ਸਹਿਜ ਸੰਤੋਖ ਸ਼ਿੰਗਾਰਿਆ, ਮਿੱਠਾ ਬੋਲਨੀ। ਮੇਰਾ ਤਾਂ ਇਹ ਤਰੀਕਾ ਸੀਗਾ, ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਪਰਮਾਤਮਾ ਤਾਂ ਹੀ ਮਿਲਦਾ ਜੇ ਗੁਰੂ ਦੀ ਸਿੱਖਿਆ ਨੂੰ ਧਾਰਨ ਕਰੇਗਾ। ਔਰਤ ਨੂੰ ਉੱਚਾ ਚੱਕਿਆ, ਪਰ ਪ੍ਰਾਣੀ ਦਾ ਵੀ, ਭਾਵ ਮਰਦ ਦਾ ਵੀ ਕਰੈਕਟਰ ਗੁਰੂ ਸਾਹਿਬ ਨੇ ਦੱਸਿਆ ਕਿ ਉੱਚਾ ਰੱਖ। ਪਰ ਤਿਰਿਆ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰ ਨ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਹੇ ਪ੍ਰਾਣੀ, ਤੂੰ ਪਰਾਈ ਔਰਤ ਵੱਲ ਵੇਖਣਾ ਬੰਦ ਕਰ, ਤਾਂ ਹੀ ਇਹ ਜਿਹੜਾ ਸ਼ੋਸ਼ਣ ਹੈ ਇਹਨਾਂ ਦਾ ਤਾਂ ਹੀ ਰੁਕੇਗਾ। ਸਾਨੂੰ ਦ੍ਰਿੜ ਕਰਾਇਆ, ਪਰ ਧਨ ਪਰ ਦਾਰਾ ਪਰ ਨਿੰਦਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਭਗਤ ਨਾਮਦੇਵ ਜੀ, ਇਹ ਚੀਜ਼ਾਂ ਤਿਆਗ ਦੇਂਗਾ, ਭਾਵ ਪਰਾਈ ਔਰਤ ਵੱਲ ਧਿਆਨ ਨਹੀਂ ਦੇਂਗਾ, ਤੇ ਤੇਰੇ ਕੋਲ ਪਰਮਾਤਮਾ ਆਪ ਆਏਗਾ। ਔਰਤਾਂ ਦਾ ਵੀ ਗੁਰੂ ਸਾਹਿਬ ਨੇ ਕਰੈਕਟਰ ਉੱਚਾ ਕੀਤਾ। ਉਸ ਵੇਲੇ ਹਾਲਾਤ ਇਹ ਸੀ ਕਿ ਜਿਸ ਔਰਤ ਦਾ ਪਤੀ ਮਰ ਜਾਂਦਾ ਸੀ, ਉਹਨੂੰ ਜਬਰਨ ਉਹਦੇ ਨਾਲ ਹੀ ਸਾੜਤਾ ਜਾਂਦਾ ਸੀ। ਕਿਹਾ ਜਾਂਦਾ ਸੀ ਕਿ ਇਹ ਸਤੀ ਹੋ ਗਈ, ਔਰ ਉਹਨੂੰ ਸਤੀ ਹੋਣ ਲਈ ਪ੍ਰੇਰਿਤ ਕੀਤਾ ਜਾਂਦਾ ਸੀ। ਉਹ ਇੱਥੋਂ ਤੱਕ ਕਿ ਉਹਨੂੰ ਨਸ਼ੇ ਕਰਾ ਕੇ ਉਸ ਚਿਖਾ ਤੇ ਬਿਠਾਤਾ ਜਾਂਦਾ ਸੀ। ਤੇ ਗੁਰੂ ਸਾਹਿਬ ਨੂੰ ਦੱਸਿਆ ਕਿ ਹੇ ਔਰਤ, ਜਿਹੜੀ ਤੇਰੇ ਮਨ ਦੇ ਵਿੱਚ ਇਹ ਭਾਵਨਾ ਬਣ ਗਈ ਕਿ ਮੈਂ ਪਤੀ ਦੇ ਨਾਲ ਹੀ ਮਰ ਮਿਟਣਾ ਹੈ, ਇਹ ਫੋਕਟ ਕਿਰਿਆ ਹੈ। ਸਤੀਆਂ ਇਹ ਨਾ ਆਖੀਅਨ ਜੋ ਮੜ੍ਹੀਆਂ ਲਗ ਜਨਾਨੀ, ਨਾਨਕ ਸਤੀਆਂ ਜਾਣੀਅਨ ਜੇ ਬਿਰਹਿ ਚੋਟ ਮਰਨ। ਤੁਸੀਂ ਤਾਂ ਉਹਦੀ ਯਾਦ ਵਿੱਚ ਰਹੋ ਨਾ। ਨਾਨਕ ਸੁਹਾਗਨ ਕਾ ਕਿਆ ਚਿਹਨੈ, ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਏ।
ਇਹ ਸਾਨੂੰ ਜਾਜ ਦੱਸਿਆ, ਸਾਡਾ ਕਰੈਕਟਰ ਗੁਰੂ ਸਾਹਿਬ ਨੇ ਉੱਚਾ ਚੱਕਣਾ ਕੀਤਾ ਔਰ ਦੋਨਾਂ ਨੂੰ ਹੀ ਇਹ ਸਿੱਖਿਆ ਦਿੱਤੀ, ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਬਰਾਬਰ ਦਾ ਦਰਜਾ, ਇੱਕ ਦੂਜੇ ਦੀ ਬਰਾਬਰ ਦੀ ਇੱਜ਼ਤ ਕਰਨੀ ਕਰੋ। ਦਸਮ ਪਿਤਾ ਕੀ ਸਾਨੂੰ ਸੰਦੇਸ਼ ਦੇ ਰਹੇ? ਨਿਜ ਨਾਰੀ ਸੰਗ ਨੇਹ ਨਿਤ ਬਢਈਓ, ਨਿਜ ਨਾਰੀ ਸੰਗ ਨੇਹ ਨਿਤ ਬਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋ ਨਾ ਜਈਓ। ਭਾਵ ਸਿੱਖ ਔਰਤ ਦਾ ਬਰਾਬਰ ਦਾ ਸਨਮਾਨ ਕਰਦਾ ਔਰ ਉਹਨੂੰ ਸਮਾਜ ਦੇ ਵਿੱਚ ਜੋ ਉਹਦੀ ਅਵਸਥਾ ਗਿਰੀ ਹੋਈ ਸੀ, ਉਹਨੂੰ ਉੱਚਾ ਲੈ ਕੇ ਆਉਣ ਵਿੱਚ ਗੁਰੂ ਸਾਹਿਬ ਨੇ ਜੋ ਸਾਨੂੰ ਸਿੱਖਿਆ ਦਿੱਤੀ, ਉਹਨਾਂ ਦਾ ਪਾਲਣ ਕਰਦਾ ਹੈ। ਇਸੇ ਕਰਕੇ ਵੀ ਸਾਡਾ ਇਹ ਨਿਆਰਾਪਨ ਹੈ।